ਆਦਨ ਜੀ ਆਦਨ ਜੀ ਆਸ਼ੀਰਵਾਦੀ ਲੈ ਲੈ ਆਦਨ ਆਂ ਵੀ ਲੈ ਤੇ ਆਂਦੇ ਸਾਰ ਅਸੀਂ ਦੇਖਿਆ ਤੇ ਟਰੱਕ ਨੂੰ ਅੱਗ ਲੱਗੀ ਹੋਈ ਸੀਗੀ ਅੱਜ ਕਾਫੀ ਸੀਗੀ ਤੇ ਅਸੀਂ ਨਾਲ ਆਪਣੀ ਗੱਡੀ ਲਾਈ ਫਾਇਰਫਾਈਟ ਦੀ ਕੀਤੀ ਤਾਂ ਕੇ ਨਾਲ ਨਾਲ ਅਸੀਂ ਅੱਜ ਨੂੰ ਕੰਟਰੋਲ ਕਰਿਆ ਜੀ ਤੇ ਅੱਗ ਬਹੁਤ ਜ਼ਿਆਦਾ ਸੀਗੀ ਕੰਟਰੋਲ ਕਰਕੇ ਇਹ ਟਰੱਕ ਨੂੰ ਅੱਗ ਲੱਗੀ ਭਾਜੀ ਤੁਹਾਨੂੰ ਕਿੰਨੇ ਵਜੇ ਇਤਲਾ ਮਿਲਦੀ ਸੀ 9:22 ਤੇ ਮਿਲੀ ਜੀ 9:22 ਤੇ ਤੁਸੀਂ ਕਿੰਨੇ ਵਜੇ ਆਏ ਹੋ ਸਾਨੂੰ 10 ਮਿੰਟ ਚ ਹੋ ਗਿਆ 10 ਮਿੰਟ ਤੇ ਲੇਕਿਨ ਮਹਿਲਾਵਲੋਨਾ ਜਿਹੜੇ ਟਿੱਪਰ ਦੇ ਮਾਲਕ ਹੈ ਉਹਨਾਂ ਦੇ ਵੀ ਇਲਜ਼ਾਮ ਲਾਇਆ ਗਿਆ ਕਿ ਮੈਂ ਪੀਸੀਆਰ ਨੂੰ 8:30 ਵਜੇ ਦੇਰ ਕਰੀਬ ਮੈਂ ਫੋਨ ਕੀਤਾ ਮੇਰੇ ਜਦ ਫੋਨ ਲੈਂਕਰ ਸਾਡੇ ਨਹੀਂ ਕਾਲ ਆਈ ਆਪਨੇ ਮੇਰੇ ਕੋਲ ਇਸ ਦਾ ਮੁੰਸੀ ਦਾ ਫੋਨ ਆਇਆ ਸੀ ਕੋਤਵਾਲੀ ਮੁੰਸੀ ਦਾ ਅੱਛਾ ਮੋਬਾਈਲ ਤੇ ਤੇ ਮੈਂ 9 ਕੋ 10 15 10 ਮਿੰਟ ਕੇ ਭੋਜ ਗਿਆ ਸੀ ਤੇ ਕੀ ਲੱਗਦਾ ਸਰ ਕੀ ਕਾਰਨ ਤੁਸੀਂ ਆਏ ਹੋ ਮੋਕੇ ਤੇ ਹੈ ਕਾਰਨ ਦਾ ਡਿਊਟੀ ਉਸੇ ਦੱਸ ਨਹੀਂ ਤੁਸੀਂ ਪੀਸੀਆਰ ਹੋ ਸਰ ਮੋਕੇ ਤੇ ਇਹਦਾ ਇਨਵੈਸਟੀਗੇਸ਼ਨ ਹੋਏਗਾ ਫਿਰ ਇਹਦਾ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਜੀ ਹੁਣ ਅੱਛਾ ਹਾਂ ਜੋ ਕਾਰਵਾਈ ਹੋਏਗੀ ਹਾਂਜੀ ਭਾਈ ਜੀ ਕੀ ਨਾਮ ਹੈ ਭਾਈ ਜੀ ਮੇਰਾ ਨਾਮ ਮਨਿੰਦਰ ਸਿੰਘ ਹੈ ਜੀ ਮਨਿੰਦਰ ਜੀ ਇਹ ਕਾਰਨ ਕੀ ਹੈ ਅਗਨ ਲੱਗਣ ਦੇ ਕਾਰਨ 8850 ਤੇ ਕਾਲ ਆਈ ਸੀਗੀ ਵਿਕੇਸ਼ ਕੁਮਾਰ ਦੇ ਨਾਮ ਤੋਂ ਮੈਂ ਵਿਕੇਸ਼ ਕੁਮਾਰ ਦੇ ਨਾਮ ਤੋਂ ਤੇ ਕਹਿੰਦੇ ਇੱਥੇ ਆਪਣਾ ਅੱਗ ਲੱਗੀ ਹੋਈ ਹੈ ਕਿਹੜੀ ਜਗ੍ਹਾ ਹੈ ਕਿਹੜੀ ਜਗ੍ਹਾ ਇਹ ਕਿਹੜੀ ਜਗ੍ਹਾ ਕਿਕੀ ਕਬਾਲੀ ਨੇ ਰਾਜਪੁਰਾ ਕਲੋਨੀ ਦੇ ਸਾਹਮਣੇ ਮਤੂਰਾ ਕਲੋਨੀ ਮੰਦਰ ਦੇ ਮੰਦਰ ਦੇ ਨਾਲ ਮੰਦਰ ਦੇ ਨਾਲ ਹਾਂਜੀ ਹਾਂਜੀ ਮੰਦਰ ਦੇ ਨਾਲ ਸਾਨੂੰ ਸੂਚਨਾ ਮਿਲੀ ਸੀਗੀ ਸਾਨੂੰ ਸੂਚਨਾ ਮਿਲੀ ਸੀ ਅਸੀਂ ਨਾਲ ਦੇ ਨਾਲ ਗੱਡੀ ਤੇ ਨਾਲ ਦੇ ਨਾਲ ਅਸੀਂ ਗੱਡੀ ਕੱਢਤੀ ਤੇ ਇੱਥੇ ਆ ਗਏ ਤੇ ਆਂਦੇ ਸਾਰ ਅਸੀਂ ਦੇਖਿਆ ਤੇ ਟਰੱਕ ਨੂੰ ਅੱਗ ਲੱਗੀ ਹੋਈ ਸੀਗੀ ਅੱਗ ਕਾਫੀ ਸੀਗੀ ਜੀ ਤੇ ਅਸੀਂ ਨਾਲ ਦੇ ਨਾਲ ਆਪਣੀ ਗੱਡੀ ਲਾਈ ਫਾਇਰ ਡੀਟ ਦੀ ਗੱਡੀ ਲਾ ਕੇ ਨਾਲ ਦੀ ਨਾਲ ਅਸੀਂ ਅੱਗ ਨੂੰ ਕੰਟਰੋਲ ਕਰਿਆ ਜੀ ਤੇ ਅੱਗ ਬਹੁਤ ਜ਼ਿਆਦਾ ਸੀ ਕਿ ਕੰਟਰੋਲ ਕਰਕੇ ਇਹ ਟਰੱਕ ਨੂੰ ਅੱਗ ਲੱਗੀ ਸੀ ਬਾਈ ਜੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਾਰਨ ਕੀ ਮੰਦੇ ਹੋ ਅੱਗ ਲੱਗਣ ਦਾ ਜਿਵੇਂ ਇਹ ਦੱਸ ਰਹੇ ਨੇ ਇੱਥੇ ਬੰਦੇ ਦੱਸ ਰਹੇ ਨੇ ਜਿਵੇਂ ਕਹਿੰਦੇ ਕੋਈ ਰੰਜਿਸ਼ ਹੋਵੇ ਜਿਵੇਂ ਕੋਈ ਅੱਗ ਲਾ ਕੇ ਗਿਆ ਅੱਗ ਲਾ ਕੇ ਭੱਜਿਆ ਕਰੀਤੇ ਤੁਸੀਂ ਕੀ ਦੇਖਿਆ ਆ ਕੇ ਹਾਂਜੀ ਤੁਸੀਂ ਕੀ ਦੇਖਿਆ ਆ ਕੇ ਅੱਗ ਹੀ ਲੱਗੀ ਹੋਈ ਸੀ ਬਾਈ ਟਰੱਕ ਨੂੰ ਸਿਰਫ ਕਿੰਨਾ ਟੰਲਾ ਕੀ ਹੈ ਆ ਟਰੱਕ ਕਿਸ ਦਾ ਹੈ ਇਹ ਟਰੱਕ ਹੈ ਜੀ ਆਪਣਾ ਟਰੱਕ ਹੈ ਜੀ ਛੋੜਾ ਹੁੰਦਾ ਜਿਹੜਾ ਉਹ ਟਰੱਕ ਹੈ ਜੀ ਹਾਂਜੀ ਸਰ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਬਾਈ ਜੀ ਕਿੰਨੀ ਗੱਡੀਆਂ ਲ ਇੱਕ ਗੱਡੀ ਲੱਗ ਗਈ ਨੁਕਸਾਨ ਕਿੰਨਾ ਦਾ ਮੰਨਦੇ ਹੋ ਕੋਈ ਜਾਂਚ ਵੀ ਚਾਇਆ ਨੁਕਸਾਨ ਕਿੰਨਾ ਦਾ ਨੁਕਸਾਨ ਇਹ ਤਾਂ ਹੀ ਹੁਣ ਦੇਖੋ ਸਾਰੀ ਗੱਡੀ ਚੜ ਗਈ ਨੁਕਸਾਨ ਉਹਨੇ ਤਾਂ